ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹਾਂ, ਪਿੰਡ ਗੋਤਪੋਕਰ, ਐਕਸ ਸੂਬੇਦਾਰ ਭੁਪਿੰਦਰ ਸਿੰਘ, ਜ਼ੋਨ ਵੀ ਗੋਤਪੋਕਰ ਹੈ, ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਿਹਾ। ਔਰ ਅਸੀਂ ਡੋਰ ਟੂ ਡੋਰ ਤਕਰੀਬਨ 4-5 ਦਿਨ ਤੋਂ ਕਰ ਰਹੇ ਹਾਂ। ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜਨਤਾ ਦਾ, ਤੇ ਉਹ ਸਾਡੀ ਗੌਰਮੈਂਟ ਦੇ ਇੰਨੇ ਖੁਸ਼ ਹੋ ਰਹੇ ਆਉਣ ਵਾਸਤੇ ਕਿ ਨਾ ਜਿਹੜੇ 27 ਦੇ ਅੱਗੇ ਚੋਣ ਹੈ, ਉਹ ਸਾਡੀ ਗੌਰਮੈਂਟ 100% ਬਣੀ। ਤੇ ਹੁਣ ਸਾਨੂੰ ਇੰਨਾ ਹੁੰਗਾਰਾ ਮਿਲਿਆ ਕਿ ਸਾਡਾ ਰੂਹ ਖੁਸ਼ ਹੋ ਜਾਂਦਾ ਜਾ ਕੇ ਦੇਖ ਕੇ ਜਨਤਾ ਦੇ ਵਿੱਚ ਵਿਚਰਦੇ ਹਾਂ ਅਸੀਂ ਪਿੰਡਾਂ ਵਿੱਚ ਜਾ ਕੇ, ਸਾਨੂੰ ਬਹੁਤ ਰਿਸਪੌਂਸ ਮਿਲ ਰਿਹਾ।
ਸੋ 43 ਪਿੰਡਾਂ ਦੀ ਅਗਵਾਈ ਕਰਨ ਜਾ ਰਹੇ ਹੋ ਤੁਸੀਂ। ਸੋ ਲੋਕਾਂ ਦਾ ਫਤਵਾ ਤੁਹਾਡੇ ਹੱਕ 'ਚ ਮਿਲਿਆ, 17 ਤਰੀਕ ਨੂੰ ਕਾਊਂਟਿੰਗ ਹੋਣੀ ਆ, ਅਗਰ ਤੁਹਾਡੀ ਜਿੱਤ ਪ੍ਰਾਪਤ ਹੋ ਜਾਂਦੀ ਆ। ਸੋ ਕੀ ਲੱਗਦਾ ਨਹੀਂ ਤੁਹਾਨੂੰ ਵੱਡੀ ਜ਼ਿੰਮੇਵਾਰੀ ਆ, ਸੋ ਕਿਵੇਂ ਦੇਖਦੇ ਹੋ?
ਅਸੀਂ ਜੀ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਵਾਂਗੇ। ਹੁਣ ਸਾਡਾ ਉਹ ਨਾ ਹੀ ਝੂਠੇ ਲਾਰੇ ਨਾ ਝੂਠੇ ਵਾਅਦੇ, ਉਹ ਸਾਡੀ ਪਹਿਲੇ ਹੀ ਸਾਡਾ ਚੱਲਦਾ ਰਿਹਾ ਜ਼ਿੰਮੇਵਾਰ। ਹੁਣ ਅਸੀਂ ਜੋ ਵੀ ਅੱਗੇ ਸਾਡੀ ਗੌਰਮੈਂਟ ਆਏਗੀ ਤੇ ਜਨਤਾ ਦੇ ਕੋਈ ਵੀ ਦੁੱਖ ਤਕਲੀਫ ਵਿੱਚ ਅਸੀਂ ਹਾਜ਼ਰ ਹੋਵਾਂਗੇ ਔਰ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਜੋ ਉਹਨਾਂ ਦੀ ਪ੍ਰੋਬਲਮ ਅਸੀਂ ਆਪਣੇ ਸੀਨੀਅਰ ਅੱਗੇ ਐਮਐਲਏ ਜਾਂ ਮੰਤਰੀਆਂ ਦੇ ਅੱਗੇ ਰੱਖਾਂਗੇ ਔਰ ਉਹਨਾਂ ਦਾ ਸਾਥ ਦੇਵਾਂਗੇ।
ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਕਾਫੀ ਸੇਵਾ ਕੀਤੀ ਗਈ, ਕੀ ਤੁਹਾਨੂੰ ਲੱਗਦਾ ਜ਼ਿਲ੍ਹਾ ਪ੍ਰੀਸ਼ਦ ਚੋਣ 'ਚ ਉਹਦਾ ਲਾਭ ਮਿਲਣ ਵਾਲਾ?
ਸਾਨੂੰ ਜੀ ਉਹਦਾ ਲਾਭ ਬਹੁਤ ਮਿਲਣ ਵਾਲਾ, ਜੋ ਸਾਡੇ ਸੀਨੀਅਰ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਸ਼ੁਰੂਆਤ ਕੀਤੀ ਸੀ ਪੰਜਾਬ ਦੇ ਵਿੱਚ, ਸਭ ਤੋਂ ਪਹਿਲਾਂ ਸ਼ੁਰੂਆਤ ਸੁਖਬੀਰ ਸਿੰਘ ਬਾਦਲ ਨੇ ਹੀ ਕੀਤੀ ਸੀ, ਜੋ ਕਿ ਪੈਸਾ ਵੰਡਣਾ ਤੇ ਹੜ੍ਹ ਪੀੜਤਾਂ ਦੀ ਮਦਦ ਕਰਨਾ, ਹਰ ਸਾਈਡ ਤੋਂ ਖਾਣ ਪੀਣ, ਪਸ਼ੂਆਂ ਦਾ ਚਾਰਾ, ਹੋਰ ਕਿਸੇ ਵੀ ਮੈਡੀਕਲ ਸਹਾਇਤਾ ਸਭ ਸ਼ੁਰੂ ਕੀਤੀਆਂ ਸੀ ਇਹਨਾਂ ਨੇ। ਉਹ ਸਭ ਤੋਂ ਪਹਿਲਾਂ ਇਹਨਾਂ ਨੇ ਕੀਤੀਆਂ, ਸਾਨੂੰ ਦੇਖ ਕੇ ਹੀ ਬਾਕੀ ਸਾਰੇ ਉਹ ਗੌਰਮੈਂਟ ਜੋ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ।
ਕਾਫੀ ਬਲਾਕ ਸੰਮਤੀ ਮੈਂਬਰ ਜਿਹੜੇ ਆਪਣੇ ਬਿਨਾਂ ਮੁਕਾਬਲਾ ਜੇਤੂ ਕਰਾਰ ਦਿੱਤੇ ਗਏ, ਕਿਵੇਂ ਦੇਖਦੇ ਹੋ?
ਇਹ ਜੀ ਧੱਕੇਸ਼ਾਹੀ ਦੀ ਗੌਰਮੈਂਟ ਹੈ, ਧੱਕੇਸ਼ਾਹੀ ਨਾਲ ਕੰਮ ਕਰ ਰਹੀ ਹੈ ਜੋ, ਔਰ ਡਰੀ ਹੋਈ ਸਰਕਾਰ ਹੈ ਕਿ ਜੇ ਇਹਨਾਂ ਦੇ ਮੈਂਬਰ ਜ਼ਿਆਦਾ ਬਣਦੇ ਆ ਤੇ ਇਹਨਾਂ ਦਾ ਕੈਂਡੀਡੇਟ ਚੇਅਰਮੈਨ ਬਣਦਾ। ਇਸ ਕਰਕੇ ਉਹਨਾਂ ਨੇ ਸਾਡੇ ਜੋ ਜਿੰਨਾ ਵੀ ਬਲਾਕ ਦੇ 20, ਅਸੀਂ 21 ਦੇ ਫਾਰਮ ਭਰੇ ਸੀ ਬਲਾਕ ਸੰਮਤੀ ਦੇ, ਉਹਨਾਂ ਨੇ ਜਿਹੜਾ ਵਿੱਚ 20, 21 'ਚ 20 ਕਰਤੇ, ਇੱਕ ਬਚਿਆ। ਇਹਨਾਂ ਆਪਣੇ ਪਹਿਲੇ ਹੀ ਤਿਆਰ ਕਰ ਲਏ ਬਣਾ ਕੇ।
ਜੀ, ਸੋ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਈਕਾਟ ਕੀਤਾ ਗਿਆ ਜੀ, ਉਹ ਕਿਵੇਂ ਦੇਖਦੇ ਹੋ?
ਜੀ, ਉੱਥੇ ਦੇਖਿਆ ਸੀ ਤੁਸੀਂ, ਸਾਰੇ ਪਬਲਿਕ ਨੇ ਦੇਖਿਆ, ਤੁਸੀਂ ਖਾਸ ਕਰਕੇ ਮੀਡੀਆ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੇ ਇਹੋ ਜਿਹੀਆਂ ਗੱਲਾਂ ਸਾਡੀਆਂ ਸਾਹਮਣੇ ਲਿਆਂਦੇ ਪਬਲਿਕ ਦੇ। ਉਹਨਾਂ ਨੇ ਪੱਗਾਂ ਲਾਹੀਆਂ ਤੇ ਲੇਕਿਨ ਜਦੋਂ ਬਾਹਰ ਕਿਸੇ ਦੀ ਪੱਗ ਉਤਰਦੀ ਅਦਰ ਸਟੇਟ ਜਾਂ ਅਦਰ ਦੇਸ਼ ਦੇ ਵਿੱਚ, ਤੇ ਫਿਰ ਅਸੀਂ ਬੜਾ ਹੰਗਾਮਾ ਕਰਦੇ, ਧਰਨੇ ਲਾਉਂਦੇ, ਕਈ ਕੁਛ ਕਰਦੇ। ਤੇ ਸਾਡੇ ਹੀ ਇਲਾਕੇ ਵਿੱਚ ਸਾਡੇ ਹੀ ਜਗ੍ਹਾ ਤੇ ਪੱਗ ਉਤਰੇ ਤੇ ਫਿਰ ਅਸੀਂ ਉਹਦੇ ਕੀ ਜਵਾਬ ਦੇ ਸਕਦੇ? ਉਹ ਤੇ ਜਿਹੜੇ ਸੀਨੀਅਰ ਅਧਿਕਾਰੀ ਵੀ ਵਿੱਚ ਸ਼ਾਮਲ ਹੈ, ਉਹ ਕਹਿੰਦੇ ਪਗੜੀ ਕੀ ਹੈ, ਇਹਦੇ ਕਿੱਲ ਥੋੜ੍ਹੀ ਲੱਗੇ, ਪਗੜੀ ਹੈ।
ਸੋ ਕਿੰਨੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਤੇ ਇਲੈਕਸ਼ਨ ਲੜ ਰਹੇ ਸ਼੍ਰੋਮਣੀ ਅਕਾਲੀ ਦਲ ਵੱਲੋਂ?
ਅਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਤਿੰਨ ਮੈਂਬਰ ਲੜ ਰਹੇ ਜੀ। ਔਰ ਮੇਰਾ ਜ਼ੋਨ ਗੋਤਪੁਕਰ ਆ, ਮੇਰਾ ਪਿੰਡ ਵੀ ਗੋਤਪੁਕਰ ਆ ਔਰ ਮੈਂ ਆਪਣੇ ਜ਼ੋਨ ਤੋਂ ਲੜ ਰਿਹਾ ਔਰ ਇੱਕ ਬਲਾਕ ਸੰਮਤੀ ਦਾ ਮੈਂਬਰ ਲੜ ਰਿਹਾ ਸਾਡਾ।
ਸੋ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਆਪਣੇ ਵੀਰਾਂ ਅੱਗੇ, ਭੈਣਾਂ ਅੱਗੇ, ਬੱਚਿਆਂ, ਨੌਜਵਾਨ ਬੱਚਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਜਿਸ ਤਰ੍ਹਾਂ ਤੁਸੀਂ ਸਾਨੂੰ ਭਰਵਾਂ ਹੁੰਗਾਰਾ ਦੇ ਰਹੇ ਹੋ, ਇਸੇ ਤਰ੍ਹਾਂ ਹੀ ਆਪਣਾ ਕੀਮਤੀ ਵੋਟ ਪਾ ਕੇ 14 ਤਰੀਕ ਨੂੰ ਦਿਨ ਐਤਵਾਰ ਸਾਨੂੰ ਕਾਮਯਾਬ ਕਰੋ। ਸਾਡੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ।
ਜੀ ਸਰ, ਡੋਰ ਟੂ ਡੋਰ ਤੁਸੀਂ ਜਾ ਕੇ ਵੋਟਾਂ ਮੰਗ ਰਹੇ ਹੋ, ਸੋ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ? ਉਸ ਕਿਹੜੀ ਪਾਰਟੀ ਵੱਲੋਂ ਤੁਸੀਂ ਕੈਂਡੀਡੇਟ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹਾਂ, ਪਿੰਡ ਗੋਤਪੋਕਰ, ਐਕਸ ਸੂਬੇਦਾਰ ਭੁਪਿੰਦਰ ਸਿੰਘ, ਜ਼ੋਨ ਵੀ ਗੋਤਪੋਕਰ ਹੈ, ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਿਹਾ। ਔਰ ਅਸੀਂ ਡੋਰ ਟੂ ਡੋਰ ਤਕਰੀਬਨ 4-5 ਦਿਨ ਤੋਂ ਕਰ ਰਹੇ ਹਾਂ। ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜਨਤਾ ਦਾ ਤੇ ਉਹ ਸਾਡੀ ਗੌਰਮੈਂਟ ਦੇ ਇੰਨੇ ਖੁਸ਼ ਹੋ ਰਹੇ ਆਉਣ ਵਾਸਤੇ ਕਿ ਨਾ ਜਿਹੜੇ 27 ਦੇ ਅੱਗੇ ਚੋਣ ਹੈ, ਉਹ ਸਾਡੀ ਗੌਰਮੈਂਟ 100% ਬਣੀ। ਤੇ ਹੁਣ ਸਾਨੂੰ ਇੰਨਾ ਹੁੰਗਾਰਾ ਮਿਲਿਆ ਕਿ ਸਾਡਾ ਰੂਹ ਖੁਸ਼ ਹੋ ਜਾਂਦਾ ਜਾ ਕੇ ਦੇਖ ਕੇ ਜਨਤਾ ਦੇ ਵਿੱਚ ਵਿਚਰਦੇ ਹਾਂ ਅਸੀਂ ਪਿੰਡਾਂ ਵਿੱਚ ਜਾ ਕੇ, ਸਾਨੂੰ ਬਹੁਤ ਰਿਸਪੌਂਸ ਮਿਲ ਰਿਹਾ।
ਸੋ 43 ਪਿੰਡਾਂ ਦੀ ਅਗਵਾਈ ਕਰਨ ਜਾ ਰਹੇ ਹੋ ਤੁਸੀਂ। ਸੋ ਲੋਕਾਂ ਦਾ ਫਤਵਾ ਤੁਹਾਡੇ ਹੱਕ 'ਚ ਮਿਲਿਆ, 17 ਤਰੀਕ ਨੂੰ ਕਾਊਂਟਿੰਗ ਹੋਣੀ ਆ, ਅਗਰ ਤੁਹਾਡੀ ਜਿੱਤ ਪ੍ਰਾਪਤ ਹੋ ਜਾਂਦੀ ਆ, ਸੋ ਕੀ ਲੱਗਦਾ ਨਹੀਂ ਤੁਹਾਨੂੰ ਵੱਡੀ ਜ਼ਿੰਮੇਵਾਰੀ ਆ? ਸੋ ਕਿਵੇਂ ਦੇਖਦੇ ਹੋ?
ਅਸੀਂ ਜੀ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਵਾਂਗੇ। ਹੁਣ ਸਾਡਾ ਉਹ ਨਾ ਹੀ ਝੂਠੇ ਲਾਰੇ ਨਾ ਝੂਠੇ ਵਾਅਦੇ, ਉਹ ਸਾਡੀ ਪਹਿਲੇ ਹੀ ਸਾਡਾ ਚੱਲਦਾ ਰਿਹਾ ਜ਼ਿੰਮੇਵਾਰ। ਹੁਣ ਅਸੀਂ ਜੋ ਵੀ ਅੱਗੇ ਸਾਡੀ ਗੌਰਮੈਂਟ ਆਏਗੀ ਤੇ ਜਨਤਾ ਦੇ ਕੋਈ ਵੀ ਦੁੱਖ ਤਕਲੀਫ ਵਿੱਚ ਅਸੀਂ ਹਾਜ਼ਰ ਹੋਵਾਂਗੇ ਔਰ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਜੋ ਉਹਨਾਂ ਦੀ ਪ੍ਰੋਬਲਮ ਅਸੀਂ ਆਪਣੇ ਸੀਨੀਅਰ ਅੱਗੇ ਐਮਐਲਏ ਜਾਂ ਮੰਤਰੀਆਂ ਦੇ ਅੱਗੇ ਰੱਖਾਂਗੇ ਔਰ ਉਹਨਾਂ ਦਾ ਸਾਥ ਦੇਵਾਂਗੇ।
ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਕਾਫੀ ਸੇਵਾ ਕੀਤੀ ਗਈ, ਕੀ ਤੁਹਾਨੂੰ ਲੱਗਦਾ ਜ਼ਿਲ੍ਹਾ ਪ੍ਰੀਸ਼ਦ ਚੋਣ 'ਚ ਉਹਦਾ ਲਾਭ ਮਿਲਣ ਵਾਲਾ?
ਸਾਨੂੰ ਜੀ ਉਹਦਾ ਲਾਭ ਬਹੁਤ ਮਿਲਣ ਵਾਲਾ, ਜੋ ਸਾਡੇ ਸੀਨੀਅਰ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਸ਼ੁਰੂਆਤ ਕੀਤੀ ਸੀ ਪੰਜਾਬ ਦੇ ਵਿੱਚ, ਸਭ ਤੋਂ ਪਹਿਲਾਂ ਸ਼ੁਰੂਆਤ ਸੁਖਬੀਰ ਸਿੰਘ ਬਾਦਲ ਨੇ ਹੀ ਕੀਤੀ ਸੀ, ਜੋ ਕਿ ਪੈਸਾ ਵੰਡਣਾ ਤੇ ਹੜ੍ਹ ਪੀੜਤਾਂ ਦੀ ਮਦਦ ਕਰਨਾ, ਹਰ ਸਾਈਡ ਤੋਂ ਖਾਣ ਪੀਣ, ਪਸ਼ੂਆਂ ਦਾ ਚਾਰਾ, ਹੋਰ ਕਿਸੇ ਵੀ ਮੈਡੀਕਲ ਸਹਾਇਤਾ ਸਭ ਸ਼ੁਰੂ ਕੀਤੀਆਂ ਸੀ ਇਹਨਾਂ ਨੇ। ਉਹ ਸਭ ਤੋਂ ਪਹਿਲਾਂ ਇਹਨਾਂ ਨੇ ਕੀਤੀਆਂ, ਸਾਨੂੰ ਦੇਖ ਕੇ ਹੀ ਬਾਕੀ ਸਾਰੇ ਉਹ ਗੌਰਮੈਂਟ ਜੋ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਸੀ। ਹਾਂਜੀ।
ਸੋ ਕਾਫੀ ਚਰਚਾ ਰਹੀ ਆਪਣੇ ਆਮ ਆਦਮੀ ਪਾਰਟੀ ਵੱਲੋਂ, ਸਰਕਾਰਾਂ ਵੱਲੋਂ ਕਿਤੇ ਨਾ ਕਿਤੇ ਵੀ ਧੱਕੇਸ਼ਾਹੀ ਕੀਤੀ ਗਈ ਹੈ। ਸੋ ਕਾਫੀ ਬਲਾਕ ਸੰਮਤੀ ਮੈਂਬਰ ਜਿਹੜੇ ਆਪਣੇ ਬਿਨਾਂ ਮੁਕਾਬਲਾ ਜੇਤੂ ਕਰਾਰ ਦਿੱਤੇ ਗਏ, ਕਿਵੇਂ ਦੇਖਦੇ ਹੋ?
ਇਹ ਜੀ ਧੱਕੇਸ਼ਾਹੀ ਦੀ ਗੌਰਮੈਂਟ ਹੈ, ਧੱਕੇਸ਼ਾਹੀ ਨਾਲ ਕੰਮ ਕਰ ਰਹੀ ਹੈ ਜੋ, ਔਰ ਡਰੀ ਹੋਈ ਸਰਕਾਰ ਹੈ ਕਿ ਜੇ ਇਹਨਾਂ ਦੇ ਮੈਂਬਰ ਜ਼ਿਆਦਾ ਬਣਦੇ ਆ ਤੇ ਇਹਨਾਂ ਦਾ ਕੈਂਡੀਡੇਟ ਚੇਅਰਮੈਨ ਬਣਦਾ। ਇਸ ਕਰਕੇ ਉਹਨਾਂ ਨੇ ਸਾਡੇ ਜੋ ਜਿੰਨਾ ਵੀ ਬਲਾਕ ਦੇ 20, ਅਸੀਂ 21 ਦੇ ਫਾਰਮ ਭਰੇ ਸੀ ਬਲਾਕ ਸੰਮਤੀ ਦੇ, ਉਹਨਾਂ ਨੇ ਜਿਹਨਾਂ ਵਿੱਚ 20, 21 'ਚ 20 ਕਰਤੇ, ਇੱਕ ਬਚਿਆ।
ਇਹਨਾਂ ਆਪਣੇ ਪਹਿਲੇ ਹੀ ਤਿਆਰ ਕਰ ਲਏ ਬਣਾ ਕੇ।
ਜੀ, ਸੋ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਾਈਕਾਟ ਕੀਤਾ ਗਿਆ ਜੀ, ਉਹ ਕਿਵੇਂ ਦੇਖਦੇ ਹੋ?
ਜੀ, ਉੱਥੇ ਦੇਖਿਆ ਹੀ ਤੁਸੀਂ, ਸਾਰੇ ਪਬਲਿਕ ਨੇ ਦੇਖਿਆ, ਤੁਸੀਂ ਖਾਸ ਕਰਕੇ ਮੀਡੀਆ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੇ ਇਹੋ ਜਿਹੀਆਂ ਗੱਲਾਂ ਸਾਡੀਆਂ ਸਾਹਮਣੇ ਲਿਆਂਦੇ ਪਬਲਿਕ ਦੇ। ਉਹਨਾਂ ਨੇ ਪੱਗਾਂ ਲਾਹੀਆਂ ਤੇ ਲੇਕਿਨ ਜਦੋਂ ਬਾਹਰ ਕਿਸੇ ਦੀ ਪੱਗ ਉਤਰਦੀ ਅਦਰ ਸਟੇਟ ਜਾਂ ਅਦਰ ਦੇਸ਼ ਦੇ ਵਿੱਚ, ਤੇ ਫਿਰ ਅਸੀਂ ਬੜਾ ਹੰਗਾਮਾ ਕਰਦੇ ਹਾਂ, ਧਰਨੇ ਲਾਉਂਦੇ, ਕਈ ਕੁਝ ਕਰਦੇ ਹਾਂ। ਤੇ ਸਾਡੇ ਹੀ ਇਲਾਕੇ ਵਿੱਚ ਸਾਡੇ ਹੀ ਜਗ੍ਹਾ ਤੇ ਪੱਗ ਉਤਰਦੇ ਤੇ ਫਿਰ ਅਸੀਂ ਉਹਦੇ ਕੀ ਜਵਾਬ ਦੇ ਸਕਦੇ? ਉਹ ਤੇ ਜਿਹੜੇ ਸੀਨੀਅਰ ਅਧਿਕਾਰੀ ਵੀ ਵਿੱਚ ਸ਼ਾਮਲ ਹੈ, ਉਹ ਕਹਿੰਦੇ ਪਗੜੀ ਕੀ ਹੈ, ਇਹਦੇ ਕਿੱਲ ਥੋੜ੍ਹੀ ਲੱਗੇ, ਪਗੜੀ ਹੈ।
ਸੋ ਕਿੰਨੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਤੇ ਇਲੈਕਸ਼ਨ ਲੜ ਰਹੇ ਸ਼੍ਰੋਮਣੀ ਅਕਾਲੀ ਦਲ ਵੱਲੋਂ?
ਅਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਤਿੰਨ ਮੈਂਬਰ ਲੜ ਰਹੇ ਜੀ। ਔਰ ਮੇਰਾ ਜ਼ੋਨ ਗੋਤਪੁਕਰ ਆ, ਮੇਰਾ ਪਿੰਡ ਵੀ ਗੋਤਪੁਕਰ ਆ, ਔਰ ਮੈਂ ਆਪਣੇ ਜ਼ੋਨ 'ਚ ਲੜ ਰਿਹਾ ਔਰ ਇੱਕ ਬਲਾਕ ਸੰਮਤੀ ਦਾ ਮੈਂਬਰ ਲੜ ਰਿਹਾ ਸਰ।
ਸੋ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਆਪਣੇ ਵੀਰਾਂ ਅੱਗੇ, ਭੈਣਾਂ ਅੱਗੇ, ਬੱਚਿਆਂ, ਨੌਜਵਾਨ ਬੱਚਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਜਿਸ ਤਰ੍ਹਾਂ ਤੁਸੀਂ ਸਾਨੂੰ ਭਰਵਾਂ ਹੁੰਗਾਰਾ ਦੇ ਰਹੇ ਹੋ, ਇਸੇ ਤਰ੍ਹਾਂ ਹੀ ਆਪਣਾ ਕੀਮਤੀ ਵੋਟ ਪਾ ਕੇ 14 ਤਰੀਕ ਨੂੰ ਦਿਨ ਐਤਵਾਰ ਸਾਨੂੰ ਕਾਮਯਾਬ ਕਰੋ। ਸਾਡੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ।
ਸਰ, ਤੁਸੀਂ ਵੀ ਸੂਬੇਦਾਰ ਸਾਹਿਬ ਨਾਲ, ਉਮੀਦਵਾਰ ਨਾਲ ਕਾਫੀ ਵਰਕ ਕੀਤਾ, ਪਿੰਡਾਂ 'ਚ ਗਏ ਹੋ, ਅਸੀਂ ਦੇਖਿਆ। ਸੋ ਅੱਜ ਵੀ ਤੁਸੀਂ ਡੋਰ ਟੂ ਡੋਰ ਜਾ ਕੇ ਵੋਟਾਂ ਮੰਗ ਰਹੇ ਹੋ, ਸੋ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਭੁਪਿੰਦਰ ਸਿੰਘ, ਐਕਸ ਸੂਬੇਦਾਰ ਭੁਪਿੰਦਰ ਸਿੰਘ ਜੀ, ਜੋ ਜ਼ੋਨ ਪਿੰਡ ਗੋਤਪੋਗਰ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਨੇ, ਮੈਂ ਇਹਨਾਂ ਦੇ ਨਾਲ ਹਾਂ, ਮੈਂ ਇਹਨਾਂ ਦਾ ਛੋਟਾ ਬ੍ਰਦਰ ਹਾਂ। ਅਸੀਂ ਕਾਫੀ ਪਿੰਡਾਂ ਵਿੱਚ ਗਏ ਹਾਂ, ਜੋ ਕਿ 43 ਪਿੰਡਾਂ ਦੀ ਅਗਵਾਈ ਕਰਨ ਜਾ ਰਹੇ ਆ ਭੁਪਿੰਦਰ ਸਿੰਘ ਜੀ। ਅਸੀਂ ਇਹਨਾਂ ਨਾਲ ਕਾਫੀ ਪਿੰਡਾਂ 'ਚ ਘੁੰਮੇ ਹਾਂ, ਡੋਰ ਤੋਂ ਡੋਰ ਜਾ ਕੇ ਅਸੀਂ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਤੁਸੀਂ ਸਾਨੂੰ ਵੋਟਾਂ ਪਾ ਕੇ ਕਾਮਯਾਬ ਕਰਾਓ ਅਤੇ ਚੰਗੇ ਇਮਾਨਦਾਰ, ਚੰਗੇ ਇਨਸਾਨ ਨੂੰ ਉਮੀਦਵਾਰ ਚੁਣੋ, ਤਾਂ ਜੋ ਕਿ ਅੱਗੇ ਆਉਣ ਵਾਲੀ ਜਿਹੜੀ 27 'ਚ ਇਲੈਕਸ਼ਨ ਹੈ, 27 ਵਿੱਚ ਜਿਹੜੀ ਇਲੈਕਸ਼ਨ ਹੋਣੀ ਆ, ਉਹਨਾਂ ਵਿੱਚ ਅਕਾਲੀ ਦਲ ਦੀ ਸਰਕਾਰ ਆਵੇ। ਜੋ ਵੀ ਰਹਿੰਦੇ ਕੰਮ ਹੈ, ਅਸੀਂ ਨਾਲ ਹੋ ਕੇ ਚੰਗੇ ਚੰਗੇ ਕੰਮ ਕਰਵਾਵਾਂਗੇ। ਇਸ ਕਰਕੇ ਸਾਡਾ ਸਾਥ ਦਿਓ। ਅਸੀਂ ਸਾਰੇ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਚੜ੍ਹ ਕੇ ਸਾਡਾ ਸਾਥ ਦਿਓ ਅਤੇ ਸੂਬੇਦਾਰ ਭੁਪਿੰਦਰ ਸਿੰਘ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੋ ਤੇ ਵੋਟਾਂ ਪਾ ਕੇ ਤੇ ਬਹੁਤ ਵੱਡੀ ਗਿਣਤੀ ਨਾਲ ਸਾਡੀ ਜਿੱਤ ਕਰਾਓ। ਵਾਹਿਗੁਰੂ ਜੀ ਕਾ ਖਾਲਸਾ।
ਜੀ ਜਥੇਦਾਰ ਜੀ, ਕਿਸ ਪਿੰਡ ਤੋਂ ਤੁਸੀਂ ਆਏ ਹੋ, ਬਿਲੋਂਗ ਕਰਦੇ ਹੋ ਔਰ ਅੱਜ ਸੂਬੇਦਾਰ ਸਾਹਿਬ ਦੇ ਡੋਰ ਟੂ ਡੋਰ ਕਰ ਰਹੇ ਹੋ, ਮਿਸਾਲ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਪੰਧੇਰ ਤੋਂ ਆਤਮਾ ਸਿੰਘ ਜੀ ਬੇਨਤੀ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਾਂ ਭਰਵਾਂ ਹੁੰਗਾਰਾ ਦਿਆਂਗੇ ਆਪਣੇ ਵੋਟਰ ਸਪੋਰਟਰਾਂ ਨਾਲ, ਕਿਉਂਕਿ ਜੱਦੋ ਜੱਦੀ ਚੱਲ ਰਿਹਾ।
ਜਿਹੜੀ ਅਕਾਲੀ ਦਲ ਪਾਰਟੀ ਸਾਡੀ ਆ, ਬਹੁਤ ਸਰਮਾਇਆਦਾਰ ਪਾਰਟੀ ਆ। ਇਹਨਾਂ ਨੇ ਚੰਗੇ ਨੇਕ ਕੰਮ ਕੀਤੇ ਨੇ, ਵਧੀਆ ਹੰਗਾਰਾ ਦਿੱਤਾ ਵਾ। ਬਾਕੀ ਆਪਣੇ ਵੱਲੋਂ ਹੀ ਭਰਵਾਂ ਹੰਗਾਰਾ ਦਵਾਉਂਦੇ ਭਾਜੀ ਨੂੰ, ਸੂਬੇਦਾਰ ਸਾਹਿਬ ਨੂੰ ਗੋਤਪੋਕਰ 'ਚ, ਤਾਂ ਆਪਾਂ ਵੱਧ ਤੋਂ ਵੱਧ ਪੰਧੇਰਾਂ ਦੇ ਵਿੱਚ ਵੋਟਾਂ ਪਾਵਾਂਗੇ। ਬਾਕੀ ਬੱਬੇ ਹਾਲੀ ਸਾਹਿਬ ਦਾ ਵੀ ਧੰਨਵਾਦ ਕਰਦੇ ਆ, ਕਿਉਂ ਅਸੀਂ ਇਸ ਲਾਈਨ ਨਾਲ ਸਾਨੂੰ ਜੋੜਿਆ। ਗਾਂਹ ਆਉਣ ਵਾਲੇ ਸਮੇਂ 'ਚ ਫਿਰ ਆਸਾਂ ਰੱਖਾਂਗੇ, ਉਮੀਦਾਂ ਰੱਖਾਂਗੇ, ਪੂਰੇ ਉਤਰਾਂਗੇ। ਬਾਕੀ ਮੈਂ ਮੀਡੀਆ ਵਾਲਾ ਦਾ ਵੀ ਸ਼ੁਕਰਾਨਾ ਕਰਦਾ, ਕਿਉਂ ਇਹਨਾਂ ਨੇ ਬਹੁਤ ਵਧੀਆ ਇੰਟਰਵਿਊ ਲਈ ਆ, ਇੰਟਰਵਿਊ ਦੇ ਕੇ ਮਾਨ ਸਤਿਕਾਰ ਦਿੱਤਾ ਵਾ। ਆਪਾਂ ਤਾਬਿਆਦਾਰ ਆ। ਬਾਕੀ ਵੱਧ ਤੋਂ ਵੱਧ ਵੋਟਾਂ ਪਿੰਡ ਪੰਧੇਰ 'ਚ, ਇਲਾਕੇ 'ਚ ਵੀ, ਪਿੰਡਾਂ 'ਚ ਵੀ ਹੱਥ ਜੋੜ ਕੇ ਵੋਟ ਮੰਗਾਂਗੇ।